ਚਾਹੈ ਸਦਾ ਸ਼ਰਨ ਰਾਮ ਕੀ ਲੇਹ, ਕਹੋ ਨਾਨਕ ਸੁਨ ਰੇ ਮਨਾ ਦੁਰਲਭ ਮਾਨੁਖ ਦੇਹ। ਗੁਰਦੇਵ ਨੇ ਸਤਿਗੁਰੂ ਦੀ ਸ਼ਰਨ ਦਾ ਜ਼ਿਕਰ ਕੀਤਾ, ਮਨੁੱਖਾ ਦੇਹੀ ਨੂੰ ਦੁਰਲੱਭ ਕਿਹਾ ਔਰ ਇਹਨਾਂ ਕੰਨਾਂ ਨੂੰ ਤੇ ਇਸ ਮਨ ਨੂੰ ਉਪਦੇਸ਼ ਦਿੱਤਾ ਹੈ ਵੀ ਮਨੁੱਖਾ ਦੇਹੀ ਵਡਮੁੱਲੀ ਹੈ, ਇਹ ਦੁਰਲੱਭ ਦੇਹੀ ਹੈ, ਇਹ ਸਰੀਰ ਦੁਰਲੱਭ ਹੈ। ਜਿਹਨੂੰ ਸਾਹਿਬ ਨੇ ਇਹ ਵੀ ਕਿਹਾ, ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੈ ਬਾਰ। ਭਗਤ ਕਬੀਰ ਜੀ ਨੇ ਜੋ ਜ਼ਿਕਰ ਕੀਤਾ, ਉਹਨਾਂ ਕਿਹਾ ਮਨੁੱਖਾ ਦੇਹੀ ਬੇਸ਼ਕੀਮਤੀ ਹੈ, ਵੱਡ ਮੁੱਲੀ ਹੈ, ਇਹ ਵਾਰ-ਵਾਰ ਪ੍ਰਾਪਤ ਨਹੀਂ ਹੁੰਦੀ। ਹੁਣ ਜਿਹੜੀ ਇਹ ਦੇਹੀ ਹੈ ਸਾਨੂੰ ਪ੍ਰਾਪਤ ਹੋਈ, ਇਹ ਸਰੀਰ, ਗੁਰਦੇਵ ਨੇ ਕਿਹਾ ਇਹ ਸਰੀਰ ਦੀ ਇਸ ਸੰਸਾਰ ਦੇ ਅੰਦਰ ਆਮਦ ਹੋਈ ਹੈ ਔਰ ਇਹ ਸੰਸਾਰ ਨੂੰ ਗੁਰੂ ਕੀ ਪਾਵਨ ਬਾਣੀ ਨੇ ਸੱਚੇ ਦੀ ਕੋਠੜੀ ਕਿਹਾ ਹੈ। ਇਹ ਸੰਸਾਰ ਗੁਰਦੇਵ ਦੀ ਪਾਵਨ ਬਾਣੀ ਨੇ ਕਿਹਾ, ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਜੱਗ ਸੱਚੇ ਦਾ ਘਰ ਹੈ, ਇਹ ਉਸ ਸੱਚੇ ਦਾ ਦਰ ਹੈ, ਉਸ ਸੱਚੇ ਦਾ ਮਹੱਲ ਹੈ। ਗੁਰਦੇਵ ਨੇ ਇਹ ਕਿਹਾ, ਇਹ ਜੱਗ ਸੱਚੇ ਕੀ ਹੈ ਕੋਠੜੀ। ਹੁਣ ਇਸ ਘਰ ਅੰਦਰ, ਇਸ ਮਹੱਲ ਅੰਦਰ, ਇਸ ਸਰਜ਼ਮੀਨ ਉੱਪਰ, ਇਸ ਕੋਠੜੀ ਦੇ ਅੰਦਰ ਸਾਡਾ ਸਰੀਰ ਵੀ ਹੈ ਇੱਕ, ਜਿਹਨੂੰ ਅੱਜ ਸਾਹਿਬ ਗੁਰੂ ਤੇਗ ਬਹਾਦਰ ਸਤਿਗੁਰੂ ਕਹਿ ਰਹੇ ਨੇ ਵੀ ਦੁਰਲੱਭ ਮਾਨੁਖ ਦੇਹ, ਇਹ ਮਨੁੱਖਾ ਦੇਹੀ ਦੁਰਲੱਭ ਹੈ, ਜਿਹੜੀ ਉਹ ਸੱਚੇ ਦੀ ਕੋਠੜੀ ਦੇ ਵਿੱਚ ਜਿਹਦੀ ਆਮਦ ਹੋਈ ਹੈ। ਹੁਣ ਜਿਸ ਦੇ ਘਰ ਦੇ ਵਿੱਚ ਸਾਡੀ ਆਮਦ ਹੋਈ ਹੈ, ਉਹ ਸਾਡੇ ਤੋਂ ਉੱਤਮ ਹੈ। ਫਿਰ ਜਿਹਦੇ ਘਰ ਵਿੱਚ ਸਾਨੂੰ ਰਹਿਣ ਬਸੇਰਾ ਮਿਲ ਗਿਆ, ਜਿਸ ਘਰ ਦੇ ਵਿੱਚ ਸਾਡਾ ਆਉਣਾ ਹੋਇਆ, ਜਿਸ ਘਰ ਦੇ ਵਿੱਚ ਸਾਡਾ ਜਨਮ ਹੋਇਆ, ਫਿਰ ਉਸ ਘਰ ਦੇ ਵਿੱਚ ਜਿਹਦੇ ਵਿੱਚ ਅਸੀਂ ਆਏ ਹਾਂ, ਉਸ ਘਰ ਦੀ ਮਲਕੀਅਤ ਜਿਹੜੀ ਹੈ ਉਹਨੂੰ ਗੁਰਬਾਣੀ ਨੇ ਕਿਹਾ ਉਹ ਪਰਮੇਸ਼ਰ ਦੀ ਹੈ, ਇੱਕ ਅਕਾਲ ਦੀ ਹੈ। ਇਹ ਜੱਗ ਸੱਚੇ ਕੀ ਹੈ ਕੋਠੜੀ ਕਿਹਾ ਸਾਹਿਬ ਨੇ। ਹੁਣ ਇਹਦੇ ਤੇ ਮਲਕੀਅਤ ਸੱਚੇ ਦੀ ਹੈ, ਜਿਹਦਾ ਇਹ ਘਰ ਹੈ, ਉਸ ਘਰ ਵਿੱਚ ਸਾਡੀ ਆਮਦ ਹੋਈ ਹੈ। ਤੇ ਗੁਰਦੇਵ ਨੇ ਕਿਹਾ ਇਸ ਘਰ ਦੇ ਵਿੱਚ ਇੱਕ ਦਾ ਹੁਕਮ ਚੱਲਦਾ ਆ ਤੇ ਇੱਕ ਦੇ ਹੁਕਮ ਦੇ ਅਧੀਨ ਜਿਹੜੇ ਆ ਗਏ, ਉਹਨਾਂ ਦੀ ਜੀਵਨ ਦੇ ਜ਼ਿੰਦਗੀ ਦੇ ਰਸ ਵਿੱਚ ਸੁੱਖ ਹੈ, ਉਹਨਾਂ ਦੇ ਜੀਵਨ ਵਿੱਚ ਸੁੱਖ ਹੈ।
ਗੱਲ ਸਮਝਣ ਯੋਗ ਹੈ ਵੀ ਜੱਗ ਸੱਚੇ ਦਾ ਘਰ ਹੈ, ਇਸ ਘਰ ਵਿੱਚ ਸਾਡੀ ਆਮਦ ਹੋਈ ਹੈ ਤੇ ਗੁਰਬਾਣੀ ਕਹਿੰਦੀ ਅਸੀਂ ਚਾਰ ਦਿਵਸ ਕੇ ਪਾਹੁਣੇ ਉੱਠ ਚੱਲ ਸੈਂ ਪ੍ਰਭਾਤ। ਚਾਰ ਦਿਨਾਂ ਦੇ ਪ੍ਰਾਹੁਣੇ ਆ, ਅਸੀਂ ਸੰਸਾਰ ਵਿੱਚ ਆਏ ਆ। ਗੁਰਦੇਵ ਨੇ ਸਾਨੂੰ ਪਰਦੇਸ਼ੀ ਕਿਹਾ ਆ, ਸੰਸਾਰ ਵਿੱਚ ਸਾਨੂੰ ਆਇਆਂ ਨੂੰ ਬਨਜਾਰੇ ਕਿਹਾ ਆ। ਬਨਜਾਰੇ ਵਪਾਰ ਕਰਦੇ ਨੇ, ਗੁਰਦੇਵ ਕਿਹਾ ਤੂੰ ਵੀ ਵਪਾਰ ਕਰਨ ਦੇ ਲਈ ਆਇਆ। ਹਾਂ, ਇਹ ਸੱਚੇ ਦਾ ਘਰ ਹੈ, ਇਸ ਸੱਚੇ ਦੇ ਘਰ ਵਿੱਚ ਅਸੀਂ ਸਰੀਰ ਆ ਦੇਹੀ ਲੈ ਕੇ ਸਾਡੀ ਇਸ ਸੰਸਾਰ ਅੰਦਰ ਆਮਦ ਹੋਈ। ਇਸ ਸੰਸਾਰ ਦੇ ਉੱਪਰ, ਇਸ ਕੋਠੜੀ ਦੇ ਵਿੱਚ, ਇਸ ਮਹੱਲ ਦੇ ਵਿੱਚ ਇੱਕ ਦਾ ਹੁਕਮ ਚੱਲਦਾ ਆ। ਗੁਰਦੇਵ ਨੇ ਕਿਹਾ ਜਿਹੜੇ ਉਹਦੇ ਹੁਕਮ ਦੇ ਵਿੱਚ ਚੱਲਦੇ ਨੇ ਉਹਨਾਂ ਦੇ ਜੀਵਨ 'ਚ ਸੁੱਖ ਹੈ, ਜਿਹੜੇ ਜੀਵਨ 'ਚ ਹੁਕਮ ਨਹੀਂ ਜੇ ਮੰਨਦੇ ਉਸ ਹੁਕਮ ਤੋਂ ਬਾਗੀ ਹੋ ਕੇ ਗੁਰਦੇਵ ਨੇ ਕਿਹਾ ਰੁਕਾਵਟਾਂ ਦਾ ਸਿਤਮ, ਦੁੱਖਾਂ ਦਾ ਪਹਾੜ ਜੀਵਨ ਵਿੱਚ ਆਪ ਸਹੇੜਦੇ ਨੇ। ਹੁਣ ਇਹਨੂੰ ਹੋਰ ਸਮਝਣ ਦੇ ਲਈ ਭਗਤ ਰਵਿਦਾਸ ਜੀ ਦੇ ਉਹ ਬਚਨ, ਉਹਨਾਂ ਕਿਹਾ ਮੇਰੇ ਮਨ ਦਾ ਸ਼ਹਿਰ ਜਿਹੜਾ ਹੈ ਉੱਥੇ ਕਿਸੇ ਪ੍ਰਕਾਰ ਦਾ ਗਮ ਨਹੀਂ ਹੈ, ਉੱਥੇ ਇੱਕ ਦਾ ਹੁਕਮ ਚੱਲਦਾ ਆ, ਕਾਇਮ ਦਾਇਮ ਸਦਾ ਪਾਤਸ਼ਾਹੀ। ਉਹ ਇੱਕ ਦਾ ਹੁਕਮ ਜਿਨ੍ਹਾਂ ਮੰਨ ਲਿਆ ਉਹਨਾਂ ਨੂੰ ਭਗਤ ਰਵਿਦਾਸ ਜੀ ਨੇ ਕਿਹਾ ਮੇਰੇ ਸ਼ਹਿਰ ਦੇ ਵਾਸੀ ਨੇ ਉਹ। ਜੋ ਹਮ ਸ਼ਹਿਰੀ ਸੋ ਮੀਤ ਹਮਾਰਾ, ਜਿਹੜੇ ਇਸ ਸ਼ਹਿਰ ਦੇ ਵਾਸੀ ਨੇ ਉਹ ਮੇਰੇ ਮਿੱਤਰ ਨੇ, ਜਿਹੜੇ ਇਸ ਸ਼ਹਿਰ ਦੇ ਵਾਸੀ ਨੇ ਉਹ ਮੇਰੇ ਮਿੱਤਰ ਨਹੀਂ ਹੋ ਸਕਦੇ। ਹੁਣ ਇਹ ਵੀ ਕਿਹਾ ਭਗਤ ਜੀ ਨੇ। ਹੁਣ ਗੁਰਦੇਵ ਅੱਜ ਜਿਹੜਾ ਜ਼ਿਕਰ ਕਰ ਰਹੇ ਨੇ, ਜਉ ਸੁਖ ਕਾ ਚਾਹੈ ਸਦਾ ਸ਼ਰਨ ਰਾਮ ਕੀ ਲੇ। ਸਾਹਿਬ ਨੇ ਕਿਹਾ ਜੇ ਤੂੰ ਸੁੱਖ ਚਾਹੁੰਦਾ ਆ, ਰਮੇ ਹੋਏ ਰਮਈਏ ਦੀ ਸ਼ਰਨ ਦੇ ਵਿੱਚ ਆ ਜਾ। ਉਹਦੀ ਸ਼ਰਨ ਨੂੰ ਮੈਂ ਜੇ ਬਿਆਨ ਕਰਾਂ, ਉਹਦੀ ਸ਼ਰਨ ਇਹੀ ਹੈ ਜੀ, ਜਹ ਜਹ ਵੇਖੋ ਤਾਂ ਹਜੂਰ ਦੂਰ ਕਤਹੂ ਨਾ ਜਾਈ, ਰੱਬ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਮੈਂ ਜਿੱਧਰ ਦੇਖਦਾ ਉਹ ਪਰਮੇਸ਼ਰ ਹੈ, ਉਹਦੀ ਮੌਜੂਦਗੀ ਹੈ, ਉਹਦੀ ਹਰ ਜਗ੍ਹਾ ਦੇ ਉੱਤੇ ਹੋਂਦ ਹੈ, ਉਹਦੀ ਸੱਤਾ ਹੈ, ਉਹ ਹਰ ਜਗ੍ਹਾ ਦੇ ਉੱਤੇ ਹੈ, ਉਹ ਮੇਰੇ ਨਜ਼ਦੀਕ ਹੈ, ਮੇਰੇ ਤੋਂ ਦੂਰ ਵੀ ਹੈ। ਜਹ ਜਹ ਵੇਖੋ ਤਾਂ ਹਜੂਰ ਦੂਰ ਕਤਹੂ ਨਾ ਜਾਈ, ਰੱਬ ਰਹਿਆ ਸਰਬੱਤਰ ਮੈਂ ਮਨ ਸਾਹਿਬ ਨੇ ਕਿਹਾ ਸਦਾ ਧਿਆਈ। ਹੁਣ ਇਹ ਪੱਖ ਮਨ ਸਦਾ ਧਿਆਈ, ਇਹ ਸਾਨੂੰ ਸੁੱਖ ਦੀ ਦੁਨੀਆ ਵੱਲ ਲੈ ਕੇ ਜਾਂਦਾ ਹੈ, ਇਹ ਸਾਨੂੰ ਸੁੱਖਾਂ ਦੇ ਜੀਵਨ ਵੱਲ ਲੈ ਕੇ ਜਾਂਦਾ ਹੈ। ਮਨ ਸਦਾ ਧਿਆਈ, ਉਹ ਮਨਾ ਸਦੀਵ ਇੱਕ ਨੂੰ ਧਿਆ, ਤੇਰੇ ਜੀਵਨ ਦੀ ਰਾਸ ਵਿੱਚ ਸਦੀਵ ਸੁੱਖ ਹੈ। ਜੇ ਇੱਕ ਨੂੰ ਛੱਡ ਕੇ ਗੁਰਦੇਵ ਨੇ ਕਿਹਾ ਭਰਮਨ ਵਿੱਚ ਹੀ ਪਿਆ ਰਹੇਗਾ, ਭਟਕਣਾ ਵਿੱਚ ਹੀ ਰਿਹਾ ਰਹੇਗਾ, ਜੇ ਇੱਕ ਦੀ ਹੋਂਦ ਨੂੰ ਕਬੂਲ ਨਹੀਂ ਕਰੇਗਾ। ਇੱਕ ਪਰਿਵਾਰ ਹੈ, ਛੋਟਾ ਜਿਹਾ ਘਰ ਹੈ, ਉਹਦਾ ਇੱਕ ਮੈਂਬਰ ਹੈ ਜਿਹਨੂੰ ਪਿਤਾ ਕਹਿ ਲਈਏ, ਮੋਹਤਬਰ ਸੱਜਣ ਘਰ ਦਾ ਕਹਿ ਲਈਏ, ਜਿਹੜਾ ਸਿਰਦਾਰ ਕਹਿ ਲਈਏ। ਹੁਣ ਉਹਦੇ ਅਧੀਨ ਚੱਲਣ ਵਾਲੇ ਉਹਦੇ ਤੋਂ ਸੁੱਖ ਪ੍ਰਾਪਤ ਕਰ ਲੈਂਦੇ ਨੇ, ਜਿਹੜੇ ਉਹਦੇ ਤੋਂ ਬਾਗੀ ਹੁੰਦੇ ਨੇ ਉਹਨਾਂ ਨੂੰ ਕਦੇ ਸੁੱਖ ਨਹੀਂ ਜੇ ਮਿਲਦਾ। ਇੱਕ ਪਿਓ ਆਪਣੇ ਸਪੁੱਤਰ ਪੁੱਤ ਜਿਹੜਾ ਜਿਹੜਾ ਪੁੱਤਰ ਤੋਂ ਸਪੁੱਤਰ ਬਣ ਗਿਆ, ਲਾਇਕ ਪੁੱਤਰ ਹੈ, ਉਹਨੂੰ ਆਪਣੀ ਜ਼ਮੀਨ ਜਾਇਦਾਦ ਦੇ ਕੇ ਜਾਂਦਾ, ਬਾਕੀ ਉੱਦਾਂ ਹੀ ਰਹਿ ਜਾਂਦੇ ਆ। ਤੇ ਇਸੇ ਤਰ੍ਹਾਂ ਗੁਰਦੇਵ ਨੇ ਕਿਹਾ ਜੱਗ ਸੱਚੇ ਦੀ ਕੋਠੜੀ ਹੈ, ਇੱਕ ਦਾ ਹੁਕਮ ਚੱਲਦਾ ਇਹਦੇ ਵਿੱਚ, ਜੇ ਉਹਦੇ ਅਨੁਸਾਰ ਤੂੰ ਹੈ ਤੇਰੇ ਜੀਵਨ 'ਚ ਸਦੀਵ ਸੁੱਖ ਹੈ, ਨਹੀਂ ਤਾਂ ਗੁਰਦੇਵ ਨੇ ਕਿਹਾ ਦੁੱਖਾਂ ਦੀ ਦਾਸਤਾਂ ਜੀਵਨ ਵਿੱਚ ਖੜੀ ਹੀ ਖੜੀ ਹੈ। ਹੁਣ ਬੰਦਾ ਸੁੱਖ ਲੱਭਣ ਦੇ ਲਈ ਵਧੀਕ ਕਦਮ ਚੁੱਕਦਾ ਆ, ਮਿਹਨਤ ਕਰਦਾ ਆ, ਤੇ ਕਰਨੀ ਵੀ ਚਾਹੀਦੀ ਹੈ, ਕਿਉਂਕਿ ਚੰਦ ਕੁ ਰਕਮ ਜਿਹੜੀ ਸਾਡੇ ਜੀਵਨ ਵਿੱਚ ਹੈ ਉਸ ਰਕਮ ਦੇ ਨਾਲ ਸਾਡਾ ਗੁਜਰਾਨ ਹੈ, ਉਹ ਗੁਜਰਾਨ ਜਿਹੜਾ ਸਾਨੂੰ ਵਧੀਕ ਸੁੱਖ ਦਿੰਦਾ ਆ। ਪਰ ਗੁਰਦੇਵ ਨੇ ਕਿਹਾ ਮਤਾ ਮਨ ਅੰਦਰ ਭੁਲੇਖਾ ਰੱਖੀਂ, ਇਹ ਸੰਸਾਰੀ ਦੌਲਤ ਸ਼ੌਹਰਤ ਇਹ ਪਦਾਰਥ ਤੈਨੂੰ ਸਦਾ ਦਾ ਸੁੱਖ ਨਹੀਂ ਦੇ ਸਕਦੇ, ਸਦੀਵ ਸੁੱਖ ਨਹੀਂ ਦੇ ਸਕਦੇ। ਕਿਤੇ ਨਾ ਕਿਤੇ ਜਾ ਕੇ ਇਹ ਤੇਰੇ ਵੱਲੋਂ ਕਮਾਏ ਹੋਏ ਬਾਹਰੀ ਸੁੱਖ ਜਿਹੜੇ ਨੇ ਇਹ ਕਦੇ ਨਾ ਕਦੇ ਇੱਕ ਦੁੱਖ ਦੀ ਪੀੜਾ ਲੈ ਕੇ ਤੇਰੇ ਜੀਵਨ ਦੇ ਵਿੱਚ ਪੈਦਾ ਹੋਣਗੇ। ਸੰਸਾਰੀ ਮਾਹੌਲ ਦੇ ਵਿੱਚੋਂ ਆਪਾਂ ਦੇਖੀਏ ਸ਼ੁਰੂਆਤੀ ਦੌਰ ਕੁਝ ਹੋਰ ਹੈ, ਜਿਵੇਂ ਜਿਵੇਂ ਬੰਦਾ ਵੱਧਦਾ ਆਪਣੇ ਜੀਵਨ ਦੇ ਵਿੱਚ ਸਟਰਗਲ ਕਰਦਾ, ਵੱਧਦਾ ਵੱਧਦਾ ਜਿਵੇਂ ਬੇਅੰਤ ਸੁੱਖ ਸਹੂਲਤਾਂ ਬੰਦੇ ਦੇ ਜੀਵਨ ਵਿੱਚ ਆਉਂਦੇ ਆ, ਕਿਤੇ ਨਾ ਕਿਤੇ ਜਾ ਕੇ ਉਹ ਸੁੱਖ ਕਈ ਵਾਰ ਸਾਡੇ ਲਈ ਵੱਡੇ ਦੁੱਖਾਂ ਦਾ ਕਾਰਨ ਵੀ ਬਣ ਜਾਂਦੇ ਹੈ। ਤੇ ਗੁਰਦੇਵ ਨੇ ਕਿਹਾ ਭਾਵਾਂ ਵੱਡੇ ਦੁੱਖ ਨੇ, ਭਾਵਾਂ ਬਹੁਤਾ ਸੁੱਖ ਹੈ, ਪਰ ਜੇ ਚਿੱਤ ਇੱਕ ਨਾਲ ਲੱਗਿਆ ਹੋਇਆ ਫਿਰ ਦੁੱਖ ਵਿੱਚ ਸੂਖ ਮਨਾਈ। ਇਹ ਅਵਸਥਾ ਦੇ ਬਿਰਲੇ ਹੀ ਮਾਲਕ ਹੁੰਦੇ ਨੇ। ਜਿਹੜੇ ਹੁੰਦੇ ਨੇ ਉਹਨਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਜਨ ਕਿਹਾ, ਸੇਵਕ ਕਿਹਾ, ਭਗਤ ਕਿਹਾ। ਉਹਨਾਂ ਨੂੰ ਸਾਹਿਬ ਦੀ ਬਾਣੀ ਨੇ ਸੇਵਕ ਕਿਹਾ, ਜਨ ਕਿਹਾ, ਭਗਤ ਕਿਹਾ, ਜਿਹੜੇ ਦੁੱਖ ਵਿੱਚ ਵੀ ਸੁੱਖ ਨੂੰ ਮਾਣਦੇ ਹੈ। ਜਿਨ੍ਹਾਂ ਦੇ ਜੀਵਨ 'ਚ ਦੁੱਖ ਹੈ ਉਹਨੂੰ ਸੁੱਖ ਕਰਕੇ ਮਾਣਦੇ ਨੇ। ਉਹਨੂੰ ਐਵੇਂ ਕਿਹਾ ਗੁਰੂ ਤੇਗ ਬਹਾਦਰ ਸਾਹਿਬ ਦੀ ਉਹ ਬੋਲ ਨੇ ਨਾ, ਸਾਹਿਬ ਆਖਦੇ ਨੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਹੁਣ ਇਸ ਅਵਸਥਾ ਦੇ ਮਾਲਕ ਬਣੇ ਕੌਣ? ਜਿਨ੍ਹਾਂ ਦੁੱਖਾਂ ਵਿੱਚ ਵੀ ਸੁੱਖ ਮਨਾਇਆ, ਜਿਨ੍ਹਾਂ ਦੇ ਜੀਵਨ 'ਚ ਸੁੱਖ ਹੈ ਉਹਨਾਂ ਸ਼ੁਕਰਾਨਾ ਕੀਤਾ। ਇਸ ਅਵਸਥਾ ਦੇ ਧਨੀ ਕਿਹੜੇ ਨੇ? ਜਿਹੜੇ ਇਸ ਜੱਗ ਨੂੰ ਸੱਚੇ ਦਾ ਘਰ ਮੰਨਦੇ ਨੇ ਤੇ ਸੱਚੇ ਦੇ ਘਰ ਨੂੰ ਜਾਣ ਕੇ ਸੱਚੇ ਦੇ ਹੁਕਮ ਦੇ ਅਧੀਨ ਤੁਰਦੇ ਨੇ। ਹੁਣ ਉਹਦਾ ਹੁਕਮ ਕੀ ਹੈ? ਉਹਦਾ ਹੁਕਮ ਹੈ ਗੁਰਬਾਣੀ।
ਗੁਰ ਕੇ ਬੋਲ, ਗੁਰੂ ਕੀ ਪਾਵਨ ਬਾਣੀ ਦੇ ਬਚਨ, ਉਹਦਾ ਹੁਕਮ ਹੈ, ਜਿਹੜੇ ਇਹਨਾਂ ਬਚਨਾਂ ਦੇ ਮੁਤਾਬਕ ਹੋ ਗਏ, ਗੁਰਦੇਵ ਨੇ ਕਿਹਾ ਉਹਨਾਂ ਦੇ ਜੀਵਨ 'ਚ ਸਦੀਵ ਸੁੱਖ ਹੈ। ਹੁਣ ਇੱਕ ਬਚਨ ਸੁਖਮਨੀ ਸਾਹਿਬ ਦੀ ਪਾਵਨ ਬਾਣੀ ਦਾ ਜੀ, ਜਿਹਦੇ ਵਿੱਚ ਆਪਾਂ ਪੜ੍ਹਦੇ ਹਾਂ, ਸਤਿਗੁਰ ਸਿੱਖ ਕੀ ਕਰੇ ਪ੍ਰਿਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਸਤਿਗੁਰ ਸਿੱਖ ਕੀ ਕਰੇ ਪ੍ਰਤਪਾਲ। ਹੁਣ ਜਿਹੜਾ ਸਿੱਖ ਹੈ ਉਹਦੀ ਪ੍ਰਤਪਾਲਨਾ ਸਤਿਗੁਰੂ ਗੁਰੂ ਕਰਦਾ ਹੈ, ਪਰ ਉਹਦੀ ਪਰਵਰਿਸ਼ ਜਿਹੜੀ ਹੈ ਨਾ ਐਲੇ ਦਰਜੇ ਦੀ ਹੋਇਆ ਕਰਦੀ ਹੈ, ਐਲੇ ਦਰਜੇ ਦੀ, ਬੜੇ ਚੰਗੇ ਢੰਗ ਦੀ ਹੁੰਦੀ ਹੈ। ਉੱਥੇ ਕਿਹਾ ਸੇਵਕ ਕੋ ਗੁਰ ਸਦਾ ਦਿਆਲ, ਗੁਰੂ ਸਦੀਵ ਆਪਣੇ ਸੇਵਕ ਤੋਂ ਦਇਆਲ, ਉਹਦੇ ਤੇ ਦਇਆ ਦਾ ਹੱਥ ਰੱਖਦਾ ਆ, ਉਹਦੇ ਤੇ ਨਜ਼ਰ ਦ੍ਰਿਸ਼ਟੀ ਰੱਖਦਾ ਆ। ਸਤਿਗੁਰ ਸਿੱਖ ਕੀ ਕਰੇ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਉੱਥੇ ਜ਼ਿਕਰ ਹੈ ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਹੁਣ ਆਹ ਜੀਵਨ ਹੈ ਜਿਹੜਾ ਵਿਕਾਰ ਤੇ ਹਟੈ। ਕੌਣ ਦੂਰ ਹੋਏ ਵਿਕਾਰਾਂ ਤੋਂ? ਜਿਹੜੇ ਗੁਰੂ ਦੇ ਸਿੱਖ ਬਣੇ, ਜਿਨ੍ਹਾਂ ਦੀ ਪਰਵਰਿਸ਼ ਗੁਰੂ ਕਰਦਾ ਆ। ਪਰਵਰਿਸ਼ ਦੇ ਵਿੱਚ ਆਉਂਦੀ ਹੈ ਸਮਝ, ਪਰਵਰਿਸ਼ ਦੇ ਵਿੱਚ ਆਉਂਦਾ ਸਾਡਾ ਪਹਿਰਾਵਾ, ਪਰਵਰਿਸ਼ ਦੇ ਵਿੱਚ ਆਉਂਦੀ ਸਾਡੇ ਸਰੀਰ ਦੀ ਸੰਭਾਲ, ਪਰਵਰਿਸ਼ ਦੇ ਵਿੱਚ ਆਉਂਦਾ ਸਾਡਾ ਭੋਜਨ, ਸਾਡੇ ਪਕਵਾਨ, ਪਰਵਰਿਸ਼ ਦੇ ਵਿੱਚ ਆਉਂਦੀ ਸਾਡੀ ਵਿੱਦਿਆ, ਪਰਵਰਿਸ਼ ਦੇ ਵਿੱਚ ਆਉਂਦਾ ਇੱਕ ਉੱਚੇ ਐਲੇ ਦਰਜੇ, ਇੱਕ ਐਲੇ ਮੁਕਾਮ ਨੂੰ ਹਾਸਲ ਕਰ ਲੈਣਾ। ਤੇ ਇਹ ਸਭ ਕੁਝ ਸਾਨੂੰ ਭੋਜਨ ਛਕਣ ਤੋਂ ਲੈ ਕੇ ਪਚਾਉਣ ਤੱਕ, ਭੋਜਨ ਛਕਣ ਤੋਂ ਪਚਾਉਣ ਤੱਕ, ਪਹਿਰਾਵਾ ਤਿਆਰ ਤੇ ਪਹਿਨਣ ਤੱਕ, ਔਰ ਬੋਲਣ ਤੋਂ ਤੁਰਨ ਤੱਕ ਦਾ ਸਫ਼ਰ, ਜੋ ਵੀ ਸਾਡੇ ਜੀਵਨ ਵਿੱਚ ਇੱਕ ਪਰਵਰਿਸ਼ ਦਾ ਰੂਪ ਹੈ ਨਾ, ਉਹ ਸਦੀਵ ਸਾਨੂੰ ਗੁਰੂ ਸਭ ਕੁਝ ਸਿਖਾਉਂਦਾ ਹੈ, ਗੁਰੂ ਸਾਨੂੰ ਮੱਤ ਦਿੰਦਾ ਹੈ। ਗੁਰੂ ਸਾਡੀ ਮਾਂ ਆ, ਗੁਰੂ ਸਾਡੀ ਪਰਵਰਿਸ਼ ਕਰਦਾ ਆ। ਉਹ ਪਰਵਰਿਸ਼ ਦੇ ਵਿੱਚ ਸਾਨੂੰ ਗੁਰੂ ਉਪਦੇਸ਼ ਇਹ ਦਿੰਦਾ ਵੀ ਜੇ ਸੁੱਖ ਚਾਹੁੰਦਾ ਆ ਤਾਂ ਕੁਝ ਆਹ ਕਰਮ ਨੇ, ਉਹਨਾਂ ਦਾ ਜ਼ਿਕਰ ਸਾਹਿਬ ਦੀ ਬਾਣੀ ਨੇ ਐਵੇਂ ਕੀਤਾ, ਜਿਹਦੇ ਵਿੱਚ ਸਾਹਿਬ ਨੇ ਕਿਹਾ ਜਿਤ ਪੀਤੈ ਮਤ ਦੂਰ ਹੋਏ, ਬਰਨ ਪਵੈ ਵਿੱਚ ਆਏ। ਇਹ ਸਾਡੀ ਪਰਵਰਿਸ਼ ਹੈ ਜਵਾਨੀ ਦੇ ਪਹਿਰ ਵਿੱਚ ਗੁਰੂ ਕਰਦਾ ਪਿਆ ਵੀ ਐਸਾ ਮਦ ਮੂਲ ਨਾ ਪੀਚਈ। ਗੁਰਦੇਵ ਨੇ ਕਿਹਾ ਇਦਾਂ ਦਾ ਪਦਾਰਥ ਨਾ ਛਕ ਜਿਹਦੇ ਨਾਲ ਤੂੰ ਮੱਤ ਤੋਂ ਸੱਖਣਾ ਹੋ ਜਾਵੇਂ, ਹੀਣਾ ਹੋ ਜਾਵੇਂ। ਹੁਣ ਸਾਹਿਬ ਨੇ ਕਿਹਾ ਜਿਤ ਖਾਧੈ ਤਨ ਪੀੜੀਐ, ਮਨ ਮੈਂ ਚੱਲੈ ਵਿਕਾਰ। ਇਹ ਸਾਡੀ ਪਰਵਰਿਸ਼ ਹੈ, ਇਸ ਪਰਵਰਿਸ਼ ਨੇ ਸਾਡੀ ਝੋਲੀ ਸੁੱਖ ਪਾਉਣੇ ਹੈ ਤੇ ਇਹ ਸੁੱਖ ਸਾਨੂੰ ਮਿਲਦੇ ਗੁਰੂ ਦੇ ਕੋਲੋਂ। ਸਾਹਿਬ ਨੇ ਕਿਹਾ ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ।
ਗੁਰੂ ਦਾ ਸਿੱਖ ਵਿਕਾਰਾਂ ਤੋਂ ਬਚਦਾ ਆ। ਬਚਦਾ ਉਦੋਂ ਹੈ ਜਦੋਂ ਗੁਰੂ ਕੇ ਉਹ ਰੱਬੀ ਬਚਨ ਪੜ੍ਹ ਕੇ ਜੀਵਨ ਵਿੱਚ ਕਮਾਉਂਦਾ ਹੈ। ਗੁਰੂ ਕਹਿੰਦਾ ਈਰਖਾ ਨਾ ਕਰ, ਤੇ ਸਿੱਖ ਫਿਰ ਈਰਖਾਲੂ ਸੁਭਾਅ ਦਾ ਮਾਲਕ ਨਹੀਂ ਹੈ। ਇਹ ਨਿਮਰਤਾ ਦੀ ਪੰਡ ਚੁੱਕ ਕੇ ਸੰਸਾਰ ਵਿੱਚ ਤੁਰਿਆ ਫਿਰਦਾ ਹੈ। ਗੁਰੂ ਪਰਵਰਿਸ਼ ਕਰਦਾ ਜਿੱਥੇ ਸਾਹਿਬ ਨੇ ਕਿਹਾ। ਹੁਣ ਅਗਲਾ ਪੱਖ ਹੈ ਸਿੱਖ ਦਾ। ਹੁਣ ਇੱਕ ਤਾਂ ਕਿਹਾ ਵੀ ਸਿੱਖ ਦੀ ਝੋਲੀ ਗੁਰੂ ਸਿੱਖ ਪਾਉਂਦਾ ਆ, ਇੱਕ ਤਾਂ ਇਹ ਸ਼ਬਦ ਹੈ ਵੀ ਸਤਿਗੁਰੂ ਸਿੱਖ ਦੀ ਝੋਲੀ ਵਿੱਚ ਸੁੱਖ ਪਾਉਂਦਾ ਹੈ। ਜਿਹੜੀ ਆਪਾਂ ਗੱਲ ਕੀਤੀ ਵੀ ਉਹਦੇ ਹੁਕਮ ਵਿੱਚ ਚੱਲਣ ਵਾਲੀ, ਇਸ ਜੱਗ ਦੇ ਸੱਚੇ ਦੀ ਕੋਠੜੀ ਦੇ ਵਿੱਚ ਰਹਿ ਕੇ ਸਦੀਵ ਸੁੱਖ ਮਾਣ ਲੈਂਦੇ ਨੇ। ਹੁਣ ਸੁੱਖ ਮਿਲਦੇ ਕਿਹਨਾਂ ਨੂੰ ਹੈ? ਹਰ ਬੰਦਾ ਕਹਿੰਦਾ ਸਿੱਖ ਦਾ ਜੀਵਨ ਹੈ ਜਿਹੜਾ ਨਾ ਉਹ ਸੁੱਖ ਦਾ ਹੀ ਹੈ, ਉਹਦੇ ਜੀਵਨ 'ਚ ਵਧੀਕ ਸੁੱਖ ਹੁੰਦੇ ਨੇ। ਪਰ ਇਹ ਵੀ ਸਮਝੀਏ ਕਿਹੜੇ ਸਿੱਖ ਦਾ ਜ਼ਿਕਰ ਚੱਲਦਾ ਹੈ ਵੀ ਸੁੱਖ ਸਿੱਖ ਦੇ ਜੀਵਨ ਵਿੱਚ ਹੋਇਆ ਕਰਦੇ ਹੈ। ਉਹ ਕਿਸ ਸਿੱਖ ਦੀ ਵਾਰਤਾ ਆ, ਉਹ ਕਿਸ ਸਿੱਖ ਦੀ ਦਾਸਤਾਂ ਜਿਹਦੇ ਜੀਵਨ ਵਿੱਚ ਸਦੀਵ ਸੁੱਖ ਹੈ। ਗੁਰਦੇਵ ਨੇ ਕਿਹਾ ਗੁਰ ਕੈ ਗ੍ਰਹਿ ਸੇਵਕ ਜੋ ਰਖੈ, ਆਹ ਸਿੱਖ ਹੈ ਜਿਹੜਾ ਇਹਦੇ ਜੀਵਨ 'ਚ ਸਦੀਵ ਸੁੱਖ ਆ। ਸਾਹਿਬ ਨੇ ਕਿਹਾ ਦੁੱਖ ਵਿੱਚ ਸੂਖ ਮਨਾਈ ਵਾਲਾ ਆ ਕੌਣ? ਗੁਰ ਕੈ ਗ੍ਰਹਿ ਸੇਵਕ ਜੋ ਰਖੈ। ਗੁਰ ਕੈ ਗ੍ਰਹਿ ਤੋਂ ਭਾਵ ਗੁਰੂ ਦੀ ਵਿਚਾਰ ਦੇ ਅਧੀਨ, ਗੁਰੂ ਦੀ ਵਿਚਾਰ ਦੇ ਅਧੀਨ ਜੋ ਚੱਲਿਆ। ਸਾਹਿਬ ਨੇ ਕਿਹਾ ਗੁਰ ਕੈ ਗ੍ਰਹਿ ਸੇਵਕ ਜੋ ਰਖੈ। ਫਿਰ ਅਗਲੀ ਗੱਲ ਗੁਰ ਕੀ ਆਗਿਆ ਮਨ ਮੈਂ ਸਹੈ, ਗੁਰ ਕੀ ਆਗਿਆ ਮਨ ਮੈਂ ਸਹੈ। ਹੁਣ ਗੁਰ ਕੀ ਆਗਿਆ ਕੀ ਹੈ? ਗੁਰ ਕੀ ਮਤ ਤੂੰ ਲੈ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਗੁਰੂ ਦੀ ਮੱਤ ਹੈ ਜੀ, ਝੂਠ ਨਾ ਬੋਲ ਭਾਂਡੇ ਸੱਚ ਕਹੀਐ। ਗੁਰੂ ਦੀ ਮੱਤ ਹੈ, ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ। ਗੁਰੂ ਕੀ ਮੱਤ ਹੈ, ਸਾਹਿਬ ਨੇ ਕਿਹਾ ਹੁਕਮ ਰਜਾਈ ਚੱਲਣਾ, ਇਹ ਗੁਰੂ ਦੀ ਮੱਤ ਹੈ। ਗੁਰੂ ਦੀ ਮੱਤ ਵਿੱਚ ਇਹ ਸਭ ਕੁਝ ਆਉਂਦਾ। ਗੁਰਸਿੱਖ ਮੀਤ ਚੱਲੋ ਗੁਰ ਚਾਲੀ। ਅਗਲੇਰੀ ਪੰਕਤੀ ਗੁਰੂ ਕੀ ਮੱਤ ਵਾਲੀ ਹੈ, ਜਿਹੜੀ ਸਾਡੇ ਜੀਵਨ 'ਚ ਸੁੱਖ ਲੈ ਕੇ ਆਉਂਦੀ ਹੈ ਉਹ ਹੈ ਸਾਹਿਬ ਜਿੱਥੇ ਕਹਿੰਦੇ ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਇਹ ਗੁਰ ਕੈ ਗ੍ਰਹਿ ਸੇਵਕ ਜੋ ਰਖੈ, ਉਹਦੀ ਦਾਸਤਾਂ ਆ। ਸਾਹਿਬ ਨੇ ਕਿਹਾ ਗੁਰ ਕੀ ਆਗਿਆ ਮਨ ਮੈਂ ਸਹੈ। ਫਿਰ ਅਗਲੀ ਗੱਲ ਆ ਜੱਗੇ ਜੱਗ ਜਿਹੜਾ ਹੈ ਇਹ ਸੱਚੇ ਦਾ ਘਰ ਹੈ। ਸਾਹਿਬ ਨੇ ਕਿਹਾ ਸੱਚੇ ਦੇ ਘਰ ਵਿੱਚ ਆਪਣੀ ਹੋਂਦ ਨੂੰ ਮਾਈਨਸ ਕਰ ਦੇ ਔਰ ਇੱਕ ਦੀ ਹੋਂਦ ਜਿਹੜੀ ਹੈ ਉਹਨੂੰ ਮੰਨ ਕੇ ਉਹਦੀ ਅਧੀਨਗੀ ਨੂੰ ਕਬੂਲ ਕੇ ਤੁਰਨਾ ਸ਼ੁਰੂ ਕਰ। ਭਾਵ ਕੀ ਹੈ? ਗੁਰ ਕੀ ਆਗਿਆ ਮਨ ਮੈਂ ਸਹੈ। ਫਿਰ ਕਿ ਆਪਸ ਕਉ ਕਰ ਕਛ ਨਾ ਜਨਾਵੇ, ਮੈਂ ਕੁਝ ਵੀ ਨਹੀਂ ਹਾਂ। ਨੇ ਬਾਬਾ ਕਬੀਰ ਜੀ ਨੇ ਕਿਹਾ ਨਾ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਇੱਥੇ ਮੇਰੇ ਵਰਗਾ ਆਪਣੇ ਗਿਆਨ ਦਾ ਹੰਕਾਰ ਕਰ ਲੈਂਦਾ ਆ, ਇੱਥੇ ਵੱਡੇ ਮਹੱਲਾਂ ਦਾ ਹੰਕਾਰ ਹੈ, ਇੱਥੇ ਧਨ ਦਾ ਹੰਕਾਰ ਹੈ, ਇੱਥੇ ਸੁੰਦਰਤਾ ਦਾ ਹੰਕਾਰ ਹੈ। ਪਰ ਗੁਰਦੇਵ ਨੇ ਕਿਹਾ, ਉਹ ਸਿੱਖ ਆਪਸ ਕੋ ਕਰ ਕਛ ਨਾ ਜਨਾਵੈ, ਜਿਹਦੇ ਹਿਰਦੇ ਦੇ ਵਿੱਚ ਆਪਣਾ ਆਪਾ ਨਹੀਂ ਰਿਹਾ, ਜਿਹੜਾ ਤੂੰ ਤੂੰ ਕਰਨ ਵਾਲਾ ਬਣ ਗਿਆ। ਫਿਰ ਕਿਹਾ, ਹਰ ਹਰ ਨਾਮ ਹਿਰਦੈ ਸਦ ਧਿਆਵੈ, ਜਿਹਦੇ ਹਿਰਦੇ ਦੇ ਵਿੱਚ ਹਰੀ ਦਾ ਧਿਆਉਣਾ ਆ, ਭਾਵ ਉਹਦਾ ਸਿਮਰਨ ਹੈ। ਜਿਸ ਸਿਮਰਨ ਨੂੰ ਜੀਵਨ ਵਿੱਚ ਲਿਆ ਕੇ ਹੁਣ ਉੱਥੇ ਇੱਕ ਪੰਕਤੀ ਸਾਹਿਬ ਦੀ, ਪਾਵਨ ਬਾਣੀ ਦੀ, ਜਿਹਦੇ ਵਿੱਚ ਸਾਹਿਬ ਆਖਦੇ ਨੇ, ਹਰ ਹਰ ਨਾਮ ਹਿਰਦੈ ਸਦ ਧਿਆਵੈ। ਇਹਦਾ ਬੈਨੀਫਿਟ ਕੀ ਹੈ, ਇਹਦਾ ਲਾਭ ਕੀ ਹੈ? ਗੁਰਦੇਵ ਨੇ ਕਿਹਾ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੀ ਮਿਟਾਵੋ। ਆਹ ਲਾਭ ਹੈ ਹਰ ਹਰ ਨਾਮ ਹਿਰਦੈ ਸਦ ਧਿਆਵੈ ਦਾ, ਇਹ ਲਾਭ ਹੈ, ਕਲ ਕਲੇਸ਼ ਤਨ ਮਾਹੀ ਮਿਟਾਵੋ। ਸਾਹਿਬ ਨੇ ਕਿਹਾ, ਜਿੱਦਨ ਹਰੀ ਦਾ ਸਿਮਰਨ, ਉਹਦਾ ਚੇਤਾ, ਉਹਦੀ ਇਬਾਦਤ, ਉਹਦਾ ਨਾਮ ਤੇਰੇ ਜੀਵਨ ਵਿੱਚ ਹੋਵੇਗਾ, ਸਾਹਿਬ ਨੇ ਕਿਹਾ ਕਲ ਕਲੇਸ਼ ਤਨ ਮਾਹੀ ਮਿਟਾਵੋ, ਉਹ ਬੰਦਿਆ ਤੇਰੀ ਜ਼ਿੰਦਗੀ ਕਲੇਸ਼ੀ ਨਹੀਂ ਹੋਵੇਗੀ, ਇਹਦੇ ਵਿੱਚ ਕਲੇਸ਼ ਨਹੀਂ ਹੋਣਗੇ, ਤੇਰੇ ਤਨ ਦੇ ਉੱਤੇ ਰੋਗ ਨਹੀਂ, ਤੇਰਾ ਮਨ ਰੋਗੀ ਨਹੀਂ ਹੋਵੇਗਾ। ਜਦੋਂ ਹਰ ਹਰ ਨਾਮ ਹਿਰਦੈ ਸਦ ਧਿਆਵੈ। ਸਾਹਿਬ ਦੇ ਆਪਾਂ ਉਹ ਸਿੱਖ ਦਾ ਜ਼ਿਕਰ ਕਰ ਰਹੇ ਹਾਂ ਜਿਹਦੀ ਝੋਲੀ ਗੁਰੂ ਬੇਅੰਤ ਸੁੱਖਾਂ ਦੀ ਦਾਸਤਾਂ ਪਾ ਦਿੰਦਾ ਆ। ਅਗਲੀ ਪਾਵਨ ਪੰਕਤੀ ਹੈ, ਮਨ ਵੇਚੈ ਸਤਿਗੁਰ ਕੇ ਪਾਸ। ਹੁਣ ਮਨ ਵੇਚੈ ਸਤਿਗੁਰ ਕੇ ਪਾਸ। ਸੱਚ ਹੈ ਜੀ, ਜਿਹੜੀ ਚੀਜ਼ ਨੂੰ ਵੇਚ ਦਈਏ ਨਾ, ਉਹਦੇ ਤੇ ਸਾਡੀ ਮਲਕੀਅਤ ਨਹੀਂ ਰਹਿੰਦੀ, ਉਹਦੇ ਤੇ ਸਾਡੀ ਮਲਕੀਅਤ ਨਹੀਂ ਰਹਿੰਦੀ। ਅਸੀਂ ਆਪਣੇ ਸੁੰਦਰ ਮਹਿਲ ਤਿਆਰ ਕੀਤਾ, ਆਪਣੀ ਮਰਜ਼ੀ ਦਾ ਫਰਨੀਚਰ, ਆਪਣੀ ਮਰਜ਼ੀ ਦਾ ਰੰਗ ਰੋਗਨ ਸਭ ਕੁਝ ਕਰਵਾਇਆ, ਬਾਅਦ ਵਿੱਚ ਉਹਨੂੰ ਮਹਿੰਗੇ ਭਾਅ ਵੇਚ ਦਿੱਤਾ। ਉਹਦੀ ਜਿੱਦਣ ਰਜਿਸਟਰੀ ਕਿਸੇ ਦੂਜੇ ਦੇ ਨਾਮ ਤੇ ਹੋ ਜਾਂਦੀ ਹੈ, ਉਹਦੇ ਤੋਂ ਬਾਅਦ ਅਸੀਂ ਉਹਦੀ ਆਗਿਆ ਤੋਂ ਬਗੈਰ ਉਸ ਮਹੱਲ ਵਿੱਚ ਵੜ ਨਹੀਂ ਸਕਦੇ। ਕਾਰਨ ਹੁਣ ਉਹਦੀ ਮਲਕੀਅਤ ਹੋ ਗਈ ਹੈ, ਉਹਨੂੰ ਅਸੀਂ ਵੇਚ ਦਿੱਤਾ ਆ। ਤੇ ਗੁਰੂ ਅਰਜਨ ਸਾਹਿਬ ਨੇ ਕਿਹਾ, ਮਨ ਵੇਚੈ ਸਤਿਗੁਰ ਕੇ ਪਾਸ। ਤੂੰ ਆਪਣਾ ਆਪਾ ਵੇਚ ਗੁਰੂ ਨੂੰ, ਤੇ ਜਿੱਦਣ ਆਪਣਾ ਆਪਾ ਗੁਰੂ ਨੂੰ ਵੇਚ ਦਿੱਤਾ ਨਾ, ਫਿਰ ਤੇਰੀ ਮਲਕੀਅਤ ਨਹੀਂ ਇਸ ਤਨ ਦੇ ਉੱਤੇ, ਫਿਰ ਤੇਰੀ ਮਲਕੀਅਤ ਨਹੀਂ ਇਸ ਤਨ ਦੇ ਉੱਤੇ। ਫਿਰ ਸਾਹਿਬ ਨੇ ਕਿਹਾ, ਜਦ ਵੇਚ ਹੀ ਦਿੱਤਾ, ਫਿਰ ਸਾਹਿਬ ਨੇ ਕਿਹਾ ਤੇਰਾ ਹੁਕਮ ਥੋੜ੍ਹੀ ਚੱਲੇਗਾ ਆ ਤਨ ਦੇ ਉੱਤੇ, ਫਿਰ ਹੁਕਮ ਕਿਹਦਾ ਚੱਲੇਗਾ ਜੀ? ਗੁਰ ਕੀ ਆਗਿਆ ਮਨ ਮੈਂ ਸਹੈ। ਫਿਰ ਉਹਦਾ ਹੁਕਮ ਚੱਲੇਗਾ ਇੱਕ ਦਾ, ਉਹਦਾ ਹੁਕਮ ਵੀ ਜਿੱਧਰ ਗੁਰੂ ਤੋਰਦਾ ਹੈ ਫਿਰ ਉੱਧਰ ਤੁਰੇਗਾ। ਭਗਤ ਕਬੀਰ ਜੀ ਨੇ ਕਿਹਾ, ਮੇਰਾ ਹੁਣ ਜੀਵਨ ਕੁਝ ਐਸਾ ਬਣ ਗਿਆ, ਇਹਦੇ ਉੱਤੇ ਇੱਕ ਦਾ ਹੁਕਮ ਚੱਲਦਾ ਆ, ਗਲ ਵਿੱਚ ਇੱਕ ਦੇ ਹੁਕਮ ਦੀ ਸੰਗਲੀ ਹੈ, ਜਿੱਧਰ ਉਹ ਲੈ ਕੇ ਜਾਂਦਾ ਮੈਂ ਉੱਧਰ ਨੂੰ ਤੁਰਦਾ ਵਾਂ, ਮੇਰੀ ਖੁਦ ਦੀ ਹੁਣ ਪਾਇਆ ਕੁਝ ਵੀ ਨਹੀਂ ਹੈ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜਾਂ ਖਿੰਚੈ ਤਹ ਜਾਉ। ਨਾਮ ਮੋਤੀ ਹੈ, ਰੱਬ ਦੇ ਘਰ ਦਾ ਕੁੱਤਾ ਕੁੱਕਰ ਆ, ਹੁਕਮ ਦੀ ਸੰਗਲੀ ਹੈ, ਜਿੱਧਰ ਉਹ ਲੈ ਕੇ ਜਾਵੇ ਲੈ ਕੇ ਜਾਣਾ ਚਾਹੇ ਲਿਜਾ ਸਕਦਾ ਆ। ਹੁਣ ਮੇਰੀ ਕੋਈ ਖੁਦ ਦੀ ਪਾਇਆ ਨਹੀਂ। ਕਿਉਂ? ਕਿਉਂਕਿ ਮਨ ਵੇਚੈ ਸਤਿਗੁਰ ਕੇ ਪਾਸ, ਮੈਂ ਆਪਣਾ ਆਪਾ ਵੇਚ ਦਿੱਤਾ। ਜੇ ਸੁੱਖ ਚਾਹੁੰਦੇ ਆ ਜੀਵਨ ਦੇ ਵਿੱਚ, ਇਹ ਉਹ ਸਿੱਖ ਦਾ ਜ਼ਿਕਰ ਹੈ ਜਿਹਦੇ ਜੀਵਨ 'ਚ ਸਦੀਵ ਸੁੱਖ ਹੈ। ਸਾਹਿਬ ਨੇ ਕਿਹਾ ਮਨ ਵੇਚੈ ਸਤਿਗੁਰ ਕੇ ਪਾਸ। ਅਗਲੀ ਪੰਕਤੀ ਕੀ ਹੈ ਜੀ? ਮਨ ਵੇਚੈ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਹੁਣ ਆਹ ਪੱਖ ਤੇ ਸੇਵਕ ਕੇ ਕਾਰਜ, ਆਪਣੇ ਕੰਮਾਂ ਕਰਕੇ ਦੁੱਖ ਹੈ ਨਾ ਸਾਡੀ ਜ਼ਿੰਦਗੀ ਵਿੱਚ ਵੀ ਕਾਰਜ ਰਾਸ ਨਹੀਂ ਹੋ ਰਹੇ। ਗੁਰਦੇਵ ਨੇ ਕਿਹਾ ਉਹ ਸਿੱਖ ਜਿਹੜਾ ਇਸ ਪੱਖ ਤੋਂ ਆਪਣੇ ਜੀਵਨ ਵਿੱਚ ਤੁਰਦਾ ਹੈ, ਇਹਨੂੰ ਲੈ ਕੇ ਆਉਂਦਾ ਆ, ਉਹਦੇ ਕਾਰਜ ਰਾਸ ਨੇ। ਫਿਰ ਇੱਕ ਬਚਨ ਹੋਰ, ਸੇਵਾ ਕਰਤ ਹੋਏ ਹੋਤ ਨਿਹਕਾਮੀ। ਇਹ ਵੀ ਪੱਖ ਹੈ, ਜਿਨ੍ਹਾਂ ਨੇ ਸੇਵਾ ਕੀਤੀ ਗੁਰੂ ਦੇ ਦਰ ਤੇ ਖਲੋ ਕੇ, ਉਹ ਨਿਹਕਾਮ ਹੋ ਕੇ ਮਨ ਵਾਂਛਤ ਇੱਛ ਫਲ ਜਿਹੜੇ ਨੇ, ਇੱਛੇ ਜੇ ਮਨ ਦੇ ਅੰਦਰ ਪੈਦਾ ਹੋਏ ਮਨ ਦੇ ਵਿੱਚ ਫੁਰਨੇ ਕੁਝ ਪ੍ਰਾਪਤੀ ਦੇ ਸਾਧਨਾਂ ਦੇ ਲਈ ਜੋ ਵੀ ਅਰਦਾਸ ਐਸਾ ਸਿੱਖ ਆ ਕੇ ਕਰਦਾ, ਗੁਰਦੇਵ ਨੇ ਕਿਹਾ ਫਿਰ ਉਹਦੇ ਸਾਰੇ ਕਾਰਜ ਰਾਸ ਹੋ ਜਾਂਦੇ ਨੇ। ਹੁਣ ਇੱਕ ਪੱਖ ਇਹ ਹੈ ਵੀ ਜੱਗ ਸੱਚੇ ਦੀ ਕੋਠੜੀ ਹੈ, ਇਹਦੇ ਵਿੱਚ ਅਸੀਂ ਪ੍ਰਾਹੁਣੇ ਰੂਪ ਵਿੱਚ ਆਏ ਹਾਂ ਤੇ ਅਸੀਂ ਇੱਕ ਦੇ ਹੁਕਮ ਦੇ ਅਧੀਨ ਚੱਲਾਂਗੇ। ਸਾਡੀ।